ਸੁਭਿਆ ਜਿਹੜੀ ਤੁਹਾਡੇ ਹਸਬੰਦ ਨੇ ਸੁਸਾਇਡ ਕੀਤਾ ਉਹ ਕਿਸ ਕਾਰਨ ਕੀ ਹੈ ਉਹਨਾਂ ਨੂੰ ਕੇਸ ਦੀ ਟੈਨਸ਼ਨ ਜੀ ਜਦੋਂ ਦੇ ਤਰੀਕ ਤੋਂ ਆਏ ਉਹਨਾਂ ਨੇ ਕੇਸ ਦੀ ਟੈਨਸ਼ਨ ਰੱਖੀ ਦਿਵਾਗ ਤੇ ਉਹ ਕਹਿੰਦੇ ਮੇਰਾ ਬੱਚਾ ਰਲ ਜੂਗਾ ਤੇ ਮੈਨੂੰ ਅੰਨਰਾਦੀ ਵੀ ਮੈਨੂੰ ਇਹ ਕਿਹਾ ਕੇਸ ਦੀ ਟੈਨਸ਼ਨ ਆਪਣੇ ਪ੍ਰਾਣਾਸ ਲਾ ਕੀਤੀ ਤੇ ਲੈਨੇ ਆਣ ਕੇ ਉਪਰ ਆ ਕੇ ਕੁਛ ਨਹੀਂ ਬੋਲੇ ਕੁਛ ਨਹੀਂ ਕਿਹਾ Tô no canto do botão da ਮਿੰਦਾ ਫੜਕਲਾ ਮਨ ਉਸ ਮੇਰੇ ਪਤਾ ਲੱਗ ਗਿਆ ਉਹਨੇ ਦੱਕਰ ਲਿਆ ਜੀ ਉਹਦਾ 22 ਤਰੀਕ 22 ਤਰੀਕ ਨੂੰ ਕੀਤਾ ਜਿਹੜੇ 3-4 ਦਿਨਾਂ ਐ ਉਹਨੇ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ ਉਹ ਜੀ ਉਹ ਕਹਿੰਦੇ ਸਾਨੂੰ ਕੇਸ ਦੀ ਟੈਨਸ਼ਨ ਆਵਾਜ਼ ਆ ਅੱਛਾ ਉਹ ਕਹਿੰਦੇ ਬੱਚਾ ਰੋ ਲੂਗਾ ਤੂੰ ਕੀ ਕਰੇਗੀ ਬਗੜਾ ਅਜਾੜਾ ਰੋਚ ਛੱਡ ਕੇ ਬੋਲਦੇ ਮਰੀ ਸੀ ਕਿਸੇ ਨਾਲੋ ਬਸ ਸੱਜਣਾ ਜੋ ਬੱਚੇ ਦੀ ਟੈਨਸ਼ਨ ਆ ਜੀ ਆਪਣੇ ਬੱਚੇ ਦੀ ਟੈਨਸ਼ਨ ਲਾ ਕੇ ਮੇਰਾ ਬੱਚਾ ਰੋ ਲੂਗਾ ਬੱਚੇ ਜੋਟਾ ਜੀ ਇਹਦੇ ਪਿੱਛੇ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਸੀ ਕਿਉਂ ਹੋਏ ਉਹ ਜਿਹੜੇ ਕੇਸ ਵਾਰ ਰਹੇ ਉਹਦੇ ਪਾਪਾ ਨੇ ਕਿਹਾ ਸੀ ਮੈਂ 7 ਲੱਖ ਰੁਪਏ ਲੈਣਾ ਫਿਰ ਛੱਡਣਾ ਸਾਨੂੰ 7 ਲੱਖ ਰੁਪਏ ਲੈਣਾ ਉਹਦੇ ਬੱਪਾ ਨੇ ਕਿਹਾ ਸੀ ਤੁਹਾਨੂੰ ਕਿ ਇਹ ਦਿਲ ਦੇ ਬਾਲਟੀਆ ਤੋਂ ਮੰਗ ਕੀਤੀ ਕੀਤੀ ਬਾਈ ਬਾਲਟੀਆ ਲੋਹ ਦੇ ਤਰੀਕ ਦੇ ਗਏ ਸੀ ਉਹ 22 ਤਰੀਕ ਸੀ ਉਹਨਾਂ ਦੀ ਮਤਲਬ 22 ਤਰੀਕ ਨੂੰ ਮੰਨ ਲਈ ਉਹਨਾਂ ਨੇ ਹਾਂਜੀ ਤੇ ਸਵਰਨ ਸਿੰਘ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਦੂਜੀ ਪਾਰਟੀ ਤੋਂ ਪੈਸਾ ਇੰਨੇ ਪੈਸੇ ਅਸੀਂ ਲੈਣੇ ਆ ਜੀ ਕਹਿੰਦੇ ਤਾਂ ਜੀ ਰਾਈ ਨਾਮਾ ਕਰ ਲਾਂਗੇ ਮੇਰੇ ਨਾਲ ਸਵਰਨ ਸਿੰਘ ਨੇ ਗੱਲ ਵੀ ਕੀਤੀ ਭਾਈ ਉੱਤੇ ਕੋਰਟ 'ਚ ਕਿ ਦੂਜੀ ਪਾਰਟੀ ਇੰਨੇ ਪੈਸੇ ਮੰਗਦੀ ਤੁਹਾਡਾ ਰਾਈ ਨਾਮਾ ਮੈਂ ਕਰਾ ਦਾਂਗੇ ਵਿੱਚ ਪੈ ਗਏ ਕਿ 7 ਲੱਖ ਰੁਪਏ ਤੁਸੀਂ ਦੇ ਦਿਓ ਭਾਜੀ ਉਤੋਂ ਲੈ ਕੇ ਮੇਰਾ ਭਰਾ ਬੋ ਡਿਪਰੈਸ਼ਨ ਦੇ ਸੀਗਾ ਉਹਨੇ ਮੇਨਾਂ ਗੱਲ ਕੀਤੀ ਕਰੇ ਆਗੇ ਕਿ ਸਾਜਨ ਪੈਸੇ ਕਰਗੇ ਤੂੰ ਆਪਾਂ ਪਰਚਾ ਨਵੇੜਨਾ ਆਲਾ ਕਿ ਤੇਨੂੰ ਦਾਦਾ ਦਾ ਪਰਚਾ ਨਵੇੜਨਾ ਆਲਾ ਮੈਨੂੰ ਬਹੁਤ ਟੈਨਸ਼ਨ ਹੋ ਰਹੀ ਆ ਭਾਜੀ ਜਦੋਂ ਇਹ ਤੁਹਾਡੇ ਸੋਹਣ ਦੀ ਮੰਗ ਕੀਤੀ ਉਦੋਂ ਤੁਹਾਡੇ ਨਾਲ ਹੋਰ ਕੌਣ ਸੀਗਾ ਮੈਂ ਜੀ ਭਾਜੀ ਮੇਰਾ ਬਰਾਦਰ ਹੀ ਸੀਗਾ ਰਾਜਨ ਇੱਕ ਮੁੰਡਾ ਸੀਗਾ ਸਾਜਨ ਸੀਗਾ ਜੀ ਮੇਰੇ ਨਾਲ ਹੋਰ ਤੋਂ ਹੋ ਕੌਣ ਸੀਗਾ ਨਾਲ ਸਿਸਟਰ ਸੀਗੀ ਭਾਜੀ ਮੇਰੇ ਨਾਲ ਸਿਸਟਰ ਕੇ ਜੀ ਤਰੀਕ ਤੇ ਨਾਲ ਭਾਜੀ ਨਾਮ ਸੰਦੀਗੂਮਰ ਸਾਹਿਬ ਨਹੀਂ ਫਿਰ ਕਿਹੜਾ ਬੰਦਾ ਤੁਸੀਂ ਪੀਰੂ ਬੰਦਾ ਜੀ ਇਹ ਪ੍ਰੈਸ ਕੋਰਨ ਤੋਂ ਸਿਕਾਇਤ ਕੀ ਕਰਨਾ ਹੈ ਭਾਜੀ ਮੇਰਾ ਬਰਦਰ ਨਾ 2018 ਤੋਂ ਨਾ ਸਾਡੇ ਤੇ ਪਰਚਾ ਐਡ ਸੀਗਾ ਜੀ ਠੀਕ ਹੈ ਜੀ ਉਹਦੇ ਉਹਦੇ ਕਰਕੇ ਦੂਜੀ ਪਾਰਟੀ ਤੇ ਬਲੇਮ ਲਾਉਂਦੇ ਮੇਰੇ ਭਰਾ ਨੇ ਆਤਮ ਹੱਤਿਆ ਕਰ ਲਈ ਭਾਜੀ ਕਦੋਂ ਕੀਤੀ ਭਾਜੀ 28 ਤਰੀਕ ਨੂੰ ਜੀ ਕਿਦਾਂ ਕਿੱਦਾਂ 22 ਤਰੀਕ ਨੂੰ ਭਾਜੀ ਸਾਡੀ ਤਰੀਕ ਸੀਗੀ 22 ਤਰੀਕ ਨੂੰ ਤਰੀਕ ਤੇ ਗਏ ਆਈਓ ਸਾਹਮਣੇ ਸਾਨੂੰ ਮੰਗ ਕੀਤੀ ਕਿ 7 ਲੱਖ ਰੁਪਏ ਤੁਸੀਂ ਦੇ ਦਿਓ ਤੇ ਅਸੀਂ ਤੁਹਾਨੂੰ ਉਹ ਕਰਦਾਂਗੇ ਰਾਈ ਨਾਮਕ ਰਾਣ ਨੇ ਦੂਜੀ ਪਾਰਟੀ ਨਾਲ ਡਾ ਅਸੀਂ ਭਾਈ ਕਿੰਨੇ ਵਾਰੀ ਰਾਈ ਨਾਮੇ ਦੀ ਗੱਲ ਕੀਤੀ ਸੀਗੀ ਮਗਰ ਪਾਰਟੀ ਪੈਸੇ ਇੰਨੇ ਮੰਗਦੀ ਦੂਜੀ ਪਾਰਟੀ ਉਹਦੇ ਚੱਕਰ ਚ ਆ ਗਏ ਭਾਈ 22 ਤਰੀਕ ਨੂੰ ਸਾਡੇ ਤਰੀਕ ਸੀਰਾ ਮੈਨੂੰ ਉਸ ਤੋਂ ਬਾਅਦ ਕੁਝ ਆਧਾ ਬਿੱਤਣ 28 ਤਰੀਕ ਨੂੰ ਭਈ ਉਹਨੇ ਆਤਮ ਹੱਤਿਆ ਕਰ ਲਈ ਕਿਸ ਤਰੀਕੇ ਨਾਲ ਕੀਤਾ ਆਤਮ ਹੱਤਿਆ ਉਹਨੇ ਭਈ ਬਾਹਰ ਹੜਿਆ ਉਹਨੇ ਉੱਪਰ 28 ਤਰੀਕ ਦੀ ਰਾਤ ਨੂੰ ਇਹ ਜਿਹੜਾ ਆਈਯੂ ਇਹ ਕੋਣ ਆਈ ਸੀ ਸੁਰਨ ਸਿੰਘ ਜੀ ਦਾ ਭਈ ਉਹਦਾ ਨਾ ਕਿਹੜੇ ਕਿਹੜੇ ਥਾਣੇ ਦਾ ਮਾਮਲਾ ਜਨਮ ਥਾਣੇ ਦਾ ਮਕਦਮਾ ਭਈ ਇੱਕ ਕਦੋਂ ਤੋਂ ਚੱਲਦਾ ਰਿਹਾ ਮਕਦਮਾ ਹੈ। ਭਾਜੀ 2018 ਤੋਂ ਚੱਲਦਾ ਪਿਆ ਮਕਦਮਾ। ਕਿ ਕਿਤੇ ਕਿਤੇ ਮਕਦਮਾ ਹੈ ਕਿ ਕਿਤੇ ਕਿਤੇ ਹੈ। ਭਾਜੀ ਮੈਂ ਮੇਰਾ ਬ੍ਰਦਰ ਹੈਡ ਭਾਜੀ ਸਾਨੂੰ ਨਿਆਂ ਫਸਾਇਆ ਗਿਆ 307 ਦਾ ਮਕਦਮਾ 3.5 ਦਾ ਨਿਆਂ ਦਾ ਕਿਸੇ ਮੁੰਡਾ ਸੀਗਾ ਮੇਰੀ ਦੁਕਾਨ ਤੇ ਲੱਗਾ ਉਹਦੀ ਲੜਾਈ ਝਗੜਾ ਹੋ ਰਿਹਾ ਸੀਗਾ ਮਾਰਕੀਟ ਚ। ਭਾਜੀ ਮੈਂ ਛਡਾਨ ਪਿਆ ਸੀਗਾ ਸਾਡਾ ਨਾਂ ਅਣਪਛਾਤਾ ਨਾਮ ਪਾਤਾ ਉਹਨਾਂ ਨੇ। ਜਿਹਦੇ ਉੱਤੇ ਮਕਦਮਾ ਸੀਗਾ ਅਗਲਾ ਲੁਧਿਆਣਾ ਛੱਡ ਕੇ ਭੱਜ ਗਿਆ ਭਾਜੀ ਉਹਦੀ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸਿਰਫ ਸਾਡੇ ਤੇ ਕਾਰਵਾਈ ਕੀਤੀ ਸੀ ਥਾਣੇ ਜਮਾਨਤਾ ਕਰਾਨਗੇ ਛੋਟੀਆਂ ਧਾਰ ਮੁਰਕਿਆ ਸੀ ਜੋ ਥਾਣੇ 'ਚ ਮੰਤ ਕਰਾਂਗੇ ਉਹਨੇ 26 ਦਾ ਪਰਚਾ ਦੇ ਕੇ ਅੰਦਰ ਕਰਤਾ ਭਾਈ ਆਈਓ ਸਾਹਮਣੇ ਸਾਡੇ ਨਾਲ ਇੰਨੀ ਨਹੀਂ ਯਾਦ ਕੀਤੀ ਨਾ 307 ਦਾ ਪਰਚਾ ਜਿਹੜਾ ਉਹਨਾਂ ਨੇ ਕੀਤਾ ਉਹਨਾਂ ਨੇ ਬਾਅਦ 'ਚ ਜਦੋਂ ਅਸੀਂ ਜ਼ਮਾਨਤ ਤੇ ਆਏ ਨਾ ਉਸ ਤੋਂ ਬਾਅਦ ਉਹਨੇ 377 ਤੇ ਨਵਾਂ ਲੋਕ ਕੀਤੀ ਜਿਹਦੇ ਚੱਕਰ 'ਚ ਮੇਰਾ ਭਰਾ ਤਾਂ ਮੱਤਿਆ ਕਰੀ ਕੋਈ ਹਥਿਆਰ ਵੀ ਬਰਾਮਦੀ ਹੋਈ ਸੀ ਤੁਹਾਡੇ ਉੱਤੇ ਕੋਈ ਧਿਆਨ ਨਹੀਂ ਭਾਈ ਆਈਓ ਸਾਹਮਣੇ ਆਪਣੇ ਕੋਲੋਂ ਪਾਇਆ ਧਿਆਨ ਵੀ ਕੀ ਕੀ ਹਥਿਆਰ ਪਾਇਆ ਸੀ ਆਪਣੇ ਕੋਲ ਉਹਨਾਂ ਨੇ ਦਾਅਤ ਪਾਇਆ ਸੀ ਜੀ ਮੇਰੇ ਭਰਾ ਦੇ ਫਿੰਗਰਪ੍ਰਿੰਟ ਲਵਾ ਕੇ ਲਾ ਪਾਇਆ ਸੀ ਨਾਲੇ ਫਿੰਗਰਪ੍ਰਿੰਟ ਮਤਲਬ ਕਿਸ ਤਰੀਕੇ ਦੇ ਨਾਲ ਜਿਹੜ ਭਾਈ ਉਹਨੇ ਦਾਦੇ ਨੂੰ ਕਿਹਾ ਫੜ ਬਹਿਲੇ ਘੁੱਟ ਕੇ ਉਹਨੇ ਦਾਦ ਜਦੋਂ ਫੜਾ ਫਿੰਗਰਪ੍ਰਿੰਟ ਪੂਰੇ ਲਿੱਤੇ ਫਿਰ ਉਹਦੇ ਪਰਚੇ ਤੇ ਨਿਸ਼ਾਨ ਲਿੱਤੇ ਗਿਆ ਨਾਲ ਨਕਸ਼ਾ ਬਣਾਇਆ ਗਿਆ ਜਿਹੜੇ ਪਰਚੇ ਉੱਤੇ ਹਾਂਜੀ ਜਿੰਨੇ ਆਤਮੱਤੇ ਕੀਤੀ ਭਾਈ ਇਹ ਜਿਹਨੂੰ ਕੁਝ ਕਹਿ ਰਹੇ ਹੋ ਕਿ ਦਾਤ ਬਣਾ ਇੱਕ ਕਿਹਨੇ ਕਿਹਾ ਸੀ ਸਵਰਨ ਸਿੰਘ ਨੇ ਕਿਹਾ ਸੀਗਾ ਜੀ ਸਵਰਨ ਸਿੰਘ ਨੇ ਕਿਹਾ ਸੀ ਭਾਜੀ ਬੜੀ ਸਦਨਨ ਇਹ ਇਹ ਛੋਟੇ ਪਰਚੇ ਸਾਨੂੰ ਐਡ ਕਰਕੇ ਨਾਲ ਹੀ ਵੱਡੇ ਪਰਚੇ ਜਿੰਨ ਬੋਲੋ ਕੀਤਾ ਸਾਨੂੰ 26 ਦੇ ਪਰਚੇ ਅਸੀਂ ਅੰਦਰ ਵੀ ਜਾ ਕੇ ਆਏ ਆ ਇਹ ਤੋਂ ਦੀ ਗ੍ਰਿਫਤਾਰੀ ਹੋਈ ਸੀ ਕਿ ਕਿੱਦਾਂ ਹੋਇਆ ਪਾ ਜੀ ਅਸੀਂ ਆਪ ਪੇਸ਼ ਹੋਏ ਸੀ ਜੇ ਜਾ ਕੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਵੇਰਵਾ ਬਣਾਇਆ ਗਿਆ ਸੀ ਨਾ ਇਹਨਾਂ ਨੂੰ ਬਾਈਪਾਸ ਤੋਂ ਫੜਿਆ ਪਾ ਜੀ ਅਸੀਂ ਕਿੰਨੇ ਵਾਰ ਇਹ ਕਹਿ ਆ ਸਰਦ 307 ਦਾ ਪਰਚਾ ਨਹੀਂ ਹੈ ਜੀ ਦੂਜੀ ਪਾਰਟੀ ਨੂੰ ਕੰਪਰਮਾਈਜ਼ ਕਰਨ ਨੂੰ ਵੀ ਬੜੀ ਵਾਰ ਕਹਿ ਚੁੱਕੇ ਸੀਗੇ ਅਗਰ ਭਾਈਏ ਕੰਪਰਮਾਈਜ਼ ਨਹੀਂ ਕਰਦੇ ਸੀ ਉਹ ਕਹਿੰਦੇ ਸੀ ਜਾਂਦਾ ਤੁਹਾਡੇ ਚ ਇੱਕ ਅੱਧਾ ਮਾਰ ਦੇਣਾ ਜਾਂਦਾ ਤੁਹਾਨੂੰ ਅੰਦਰ ਭੇਜਣਾ ਹੀ ਭੇਜਣਾ ਉਹੀ ਚੱਕਰ ਚ ਲਾ ਕੇ ਮੇਰਾ ਭਰਾ ਨਾ ਪਾ ਜੀ 22 ਤਰੀਕ ਨੂੰ ਤਰੀਕ ਪਈ ਆ ਉਹੀ ਸਵਰਨ ਸਿੰਘ ਉੱਤੇ ਆਇਆ ਸੀਗਾ ਤਰੀਕ ਤੇ ਪਾ ਜੀ ਉਹਨੇ ਸਾਹਮਣੇ ਗਵਾਈ ਦੇ ਕੇ ਉਹਦੇ ਸਾਹਮਣੇ ਮੇਰੇ ਬ੍ਰਦਰ ਦੇ ਬਸ ਉਦੋਂ ਤੋਂ ਆ ਕੇ ਭਾਜੀ ਰੋਟੀ ਪਾਣੀ ਨਹੀਂ ਖਾ ਰਿਆ ਦੀ ਬਸ ਟੈਨਸ਼ਨ ਲੈ ਲਈ ਉਹਨੇ ਬੰਦੇ ਟੈਨਸ਼ਨ ਦਿੱਤੀ ਸੀ ਭਾਜੀ ਤੁਹਾਡੇ ਨਾਲ ਵੀ ਗੱਲ ਕਰਦਾ ਸੀ ਇਸ ਬਾਰੇ ਭਾਜੀ ਮੈਨਾਂ ਗੱਲ ਕੀਤੀ ਉਹਨੇ ਰਾਤੀ ਉਦੋਂ ਦੀ 9 ਵਜੇ ਮੈਨਾਂ ਗੱਲ ਕੀਤੀ ਕਿ ਸਾਇਨ ਮੈਤੇ ਮੈਨੂੰ ਟੈਨਸ਼ਨ ਬਹੁਤ ਆ ਤੂੰ ਆੜਾ ਪਰਚਾ ਨਿਵੇੜ ਦੇ ਮੈਂ ਉਹਨੂੰ ਕਿਹਾ ਰਾਏ ਨਾ ਤੂੰ ਰੁਕ ਜਾ ਕੋਈ ਨਹੀਂ ਆਪਾਂ ਨਿਵੇੜ ਦਾਂਗੇ ਥੋੜੇ ਬੰਦੇ ਪਾ ਕੇ ਵਿੱਚ ਆਪਾਂ ਕਰ ਲੈਨੇ ਗੱਲ ਮੈਂ ਕਿਹਾ ਆਪਾਂ ਨਿਵੇੜ ਲਾਂਗੇ ਕੰਪਰਮਾਈਜ਼ ਕਰ ਲਾਂਗੇ ਮੁੰਦਰ ਭਾਈ ਉਹਨੇ ਮੇਰੀ ਇੱਕ ਨਿਮਨ ਸਭ ਤੋਂ ਬਾਅਦ ਬੰਦਰ ਥਾਣਾ ਜੀ ਸਾਡੇ 3-4 ਵਜੇ ਭਾਈ ਫੋਨ ਲੈ ਗਿਆ ਭਾਈ ਜਦੋਂ ਪੁਲਿਸ ਉਹਨੇ ਭਾਈ ਬਕਾਇਦਾ ਫੋਨ ਦੇ ਵਿੱਚ ਰਿਕਾਰਡਿੰਗ ਵੀ ਸੀ ਸਾਡੇ ਕੋਲ ਮੁਲਾਜ਼ਮ ਨੇ ਫੋਨ ਵੀ ਲੈ ਗਿਆ ਭਾਈ ਉਹਨਾਂ ਨੇ ਮੁਲਾਜ਼ਮ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਈ ਕਿਹੜੀ ਮੋਬਾਈਲ ਦੀ ਗੱਲ ਕਰ ਰਹੇ ਤੁਸੀਂ ਭਾਈ ਉਹਦਾ ਫੋਨ ਹੀ ਸੀਗਾ ਉਹਦੇ ਕੋਲ ਤੁਹਾਡੇ ਬ੍ਰਦਰ ਦਾ ਹਾਂਜੀ ਬ੍ਰਦਰ ਦਾ ਫੋਨ ਸੀਗਾ ਜੀ ਕਿੱਥੇ ਫੋਨ ਭਾਈ ਉਹ ਥਾਣੇ ਪਿਆ ਨਾ ਥਾਣੇ ਵਾਲਿਆਂ ਨੇ ਸਾਨੂੰ ਫੋਨ ਦਿੱਤਾ ਨਾ ਕੁਛ ਮੈਂ ਮੁਲਾਜ਼ਮਾਂ ਨੂੰ ਭਾਈ ਰੋ ਰੋ ਕੇ ਕਿਹਾ ਕਿ ਮੈਂ ਕਾਰਵਾਈ ਕਰਾਉਣਾ ਚਾਹੁੰਦਾ ਮੈਂ ਨਾ ਰਾਤੀ 9 ਵਜੇ ਗੱਲ ਕੀਤੀ ਮੇਰੇ ਬ੍ਰਦਰ ਨੇ ਕਿ ਮੈਂ ਕੇਸ ਤੋਂ ਲੈ ਕੇ ਪਰੇਸ਼ਾਨ ਆ ਭਾਜੀ ਮੰਗਰ ਮਲਾਇਆ ਨੇ ਇੱਕ ਗੱਲ ਨਹੀਂ ਮੇਰੀ ਕਿਹੜੇ ਮਲਾਜੂ ਸੀ ਚੰਨ ਐ ਤੇ ਸਲੇਮਟਾ ਆਪਣੀ ਥਾਣੇ ਦੇ ਜੀ ਨਾ ਕੀ ਆਉਂਦਾ ਕੀ ਨਾਮ ਸੀ ਕੋ ਦਿਖੋ ਸਿੰਗਾਰਾ ਸਿੰਗਾਰਾ ਜੀ ਮਤਲਬ ਮੋਬਾਈਲ ਉਹਨਾਂ ਨੇ ਮੈਨੂੰ ਮੋਬਾਈਲ ਵੀ ਨਹੀਂ ਦਿੱਤਾ ਜੀ ਤੁਹਾਡਾ ਮੋਬਾਈਲ ਮੋਬਾਈਲ ਥਾਣੇ ਪਈ ਨਹੀਂ ਸਿੰਗਾਰੇ ਹਾਂਜੀ ਸਿੰਗਾਰੇ ਕੋਲੇ ਜੀ ਫੋਨ ਭਾਜੀ ਉਹਨਾਂ ਨੇ ਨਾ ਸਾਨੂੰ ਫੋਨ ਦਿੱਤਾ ਨਾ ਮੇਰੇ ਪ੍ਰਾਣ ਨੂੰ ਇਨਸਾਫ ਦੀ ਮੰਗ ਕਰਦੇ ਆਪਾਂ ਮੇਰੇ ਪ੍ਰਾਣ ਨੂੰ ਇਨਸਾਫ ਦੂਜੀ ਪਾਰਟੀ ਦੇ ਪਰਚਾ ਹੋਣਾ ਚਾਹੀਦਾ ਭਾਜੀ ਮੇਰਾ ਪ੍ਰਾਣ ਮਰਿਆ ਵਾ ਮੇਰਾ ਪ੍ਰਾਣ ਮਰਿਆ ਪੁਲਸ ਵਾਲੇ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਜੀ ਪੁਲਸ ਅਫਸਰ ਨੂੰ ਬੋ ਨਹੀਂ ਨੇ ਕਾਗੇ ਤੇ ਕੈਂਪਰ ਦੀ ਗੱਲ ਕੋਰੇ ਕਾਗੇ ਤੇ ਹਾਂ ਜੀ ਉਹਨਾਂ ਨੇ ਮੈਨੂੰ ਕੋਰੇ ਕਾਗੇ ਤੋਂ ਸੈਂਡ ਕਰਾਇਆ ਭਾਈ ਮੈਨੂੰ ਕਹਿੰਦੇ ਕਿ ਤੇਰੇ ਭਰਾ ਦੀ ਡੈੱਡ ਬੋਡੀ ਤਾਂ ਮਿਲੂਗੀ ਸੈਂਡ ਕਰਦੇ ਸੈਂਡ ਕਰਕੇ ਤੂੰ ਡੀਐਮਸੀ ਪਹੁੰਚ ਕਿੰਨੇ ਕਿੰਨੇ ਕਰਵਾਏ ਇਹ ਸ਼ਿੰਗਾਰਾ ਨੇ ਕਰਾਈ ਜੀ ਮਰ ਕਿਤੇ ਕਿਤੇ ਜਿੱਦਾਂ ਪਹਿਲਾਂ ਚਾਰ ਨੰਬਰ ਡਿਵੀਜ਼ਨ ਨੇ ਕੀਤਾ ਹੁਣ ਸਲਿੰਟਾ ਭਾਈ ਹਾਂ ਜੀ ਹਾਂ ਜੀ ਮੈਨੂੰ ਕਹਿੰਦੇ ਤੂੰ ਉੱਤੇ ਸੈਂਡ ਕਰ ਦੇ ਤੂੰ ਜਿੱਦੇ ਡੀਐਮਸੀ ਪਹੁੰਚੋ ਤੁਹਾਨੂੰ ਡੈੱਡ ਬੋਡੀ ਉੱਥੋਂ ਲੈ ਦਿੰਨੇ ਆਪਾਂ ਭਾਈ ਮੈਂ ਡੀਐਮਸੀ ਖੜਾ ਸੀ ਉਹਨਾਂ ਨੇ ਪਤਾ ਨਹੀਂ ਕੀ ਰਿਪੋਰਟ ਬਣਾਈ ਉੱਥੋਂ ਡੈੱਡ ਬੋਡੀ ਲਈਤੀ ਉਹਨਾਂ ਨੇ ਡ ਤੋੜੇ ਜਿਹੜੇ ਭਰਾ ਭਾਜੀ ਮੈਂ ਬਾਅਦ ਚ ਫੇਰ ਥਾਣੇ ਗਿਆ ਮੈਂ ਕਿਹਾ ਮੇਰੇ ਭਰਾ ਦੇ ਇਨਸਾਫ ਮਿਲਣਾ ਚਾਹੀਦਾ ਭਾਜੀ ਕਹਿੰਦਾ ਪੋਸਟਮੈਨ ਵੀ ਰਿਪੋਰਟ ਆ ਲੈੰਦੋ ਫਿਰ ਕਹਿੰਦੇ ਦੂਜੀ ਪਾਰਟੀ ਦੇ ਪਰਚਾ ਆਪਾਂ ਕਰਾਂਗੇ ਮਗਰ ਕੋਈ ਭਾਜੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੀ ਤੁਹਾਡੀ ਕੀ ਮੰਗ ਹੈ ਭਾਜੀ ਮੇਰੀ ਮੰਗ ਇਹ ਹੀ ਆ ਗਈ ਮੇਰੀ ਗੱਲ ਸੁਣੋ ਹਾਂ ਮੇਰੇ ਭਰਾ ਦੀ ਘਰ ਵਾਲੀ ਆ ਠੀਕ ਹੈ ਜੀ ਮੇਰੇ ਦੋ ਬੱਚੇ ਆ ਅੱਗੇ ਉਹਦਾ 3 ਸਾਲ ਦਾ ਮੁੰਡਾ ਜੀ ਇਨਸਾਫ ਦੀ ਮੰਗ ਕਰਦੇ ਜੀ ਵੀਰ ਜੀ ਮੇਰਾ ਨਾਮ ਸੰਦੀਪ ਕੁਮਾਰੀ ਹੈ ਜਿੱਦੀ ਡੈਕੀ ਕੀ ਲੱਗਦਾ ਜੀ ਮੇਰਾ ਛੋਟਾ ਬ੍ਰਦਰ ਹੈ ਜੀ ਕੀ ਕੀ ਮਾਮਲਾ ਕੀ ਰਣੀ ਮਤਲਬ ਉਹ ਡੈਥ ਹੋ ਗਈ ਉਹਦੀ ਕਾਹਦੀ ਟੈਨਸ਼ਨ ਲੇਕੋ ਪਾਜੀ 2018 ਤੋਂ ਮੇਰੇ ਵੀਰ ਤੇ ਕੇਸ ਚੱਲਦਾ ਪਿਆ ਸੀਗਾ ਬੇਨ ਜੱਜੀ ਦਾ ਕੇਸ ਮੇਰੇ ਭਰਾਵਾਂ ਤੇ ਪਾਇਆ ਛੋਟੀਆਂ ਮਾਮੂਲੀ ਧਾਰਾ ਲਾ ਕੇ ਸਾਨੂੰ ਇਹ ਕਿਹਾ ਗਿਆ ਕਿ ਆਪਣੇ ਭਰਾਵਾਂ ਦੀ ਥਾਣੇ ਤੋਂ ਜਮਾਨਤਾ ਤੁਸੀਂ ਕਰਾ ਸਕਦੇ ਹੋ ਅਈ ਜਿੱਦਾਂ ਹੀ ਇਹਨਾਂ ਨੂੰ ਪੇਸ਼ ਕਰਾਇਆ ਉਹਨਾਂ ਨੇ ਜਾਂਦੇ ਸਾਰੀ ਮੇਰੇ ਭਰਾਵਾਂ ਨੂੰ 326 ਦਾ ਪਰਚਾ ਪਾ ਕੇ ਹਵਾਲਾ ਚ ਕਰ ਦਿੱਤਾ ਮੇਰੇ ਭਰਾਵਾਂ ਨੂੰ ਤੇ ਆ ਕੇ ਰੋਜ ਉਹ ਮੁੰਡਿਆ ਜਿਨ੍ਹਾਂ ਦੀ ਲੜਾਈ ਹੋਈ ਸੀ ਉਹ ਤਮਕਾਂਦਾ ਸੀ ਮੇਰੇ ਸਾਹਮਣੇ ਇਹਨਾਂ ਨੂੰ ਆਲੂ ਵਾਂਗੂ ਚਿੱਲੋ ਤੁਸੀਂ ਇਹਨਾਂ ਨੂੰ ਮਾਰਦੇ ਨਹੀਂ ਹੋ ਇਹ ਸਹੀ ਨੇ ਸਾਡੇ ਕੋਲ ਰਿਮਾਂਡ ਨਾ ਲੈਂਦੇ ਪੈਸੇ ਵੀ ਪਰਵਾਏ ਮੈਂ ਕੋਦਾਂ ਆਪਣੇ ਹੱਥੀ ਆਪਣੇ ਭਰਾਵਾਂ ਦਾ ਰਿਮਾਂਡ ਨਾ ਲੈਂਦੇ ਪੈਸੇ ਦਿੱਤੇ ਐਸਾਈ ਨੂੰ ਸਰਨ ਸਿੰਘ ਨੇ ਫਿਰ ਵੀ ਮੇਰੇ ਭਰਾ ਨੂੰ ਜੇਲ੍ਹ ਲੈ ਜਾਂ ਤੂੰ ਪਹਿਲਾਂ ਮੇਰੇ ਛੋਟੇ ਭਰਾ ਦਾ ਬੜੀ ਬੇਦਰਦੀ ਦੇ ਨਾਲ ਉਹਦਾ ਰਿਮਾਂਡ ਤੇ ਲਿਆ ਦੋਨਾਂ ਭਰਾਵਾਂ ਦੇ ਕੇਸ ਪਤਾ ਸੀ ਦੋਨਾਂ ਭਰਾਵਾਂ ਦੇ ਕੇਸ ਪਾਇਆ ਸੀ ਜੀ ਮੇਰੇ ਤੇ ਲੇਕਿਨ ਮੈਂ ਪਹਿਲੇ ਅਲੇ 20000 ਰੁਪਏ ਉਹਨੇ ਰਿਮਾਂਡ ਨਾ ਲੈੰਦਾ ਲਿਆ 10000 ਰੁਪਏ ਉਹਨੇ ਕਿਹਾ ਸੀ ਜਿਹੜਾ ਕੇਸ ਦੇ ਵਿੱਚ ਦਾਤ ਪਾਇਆ ਉਹ ਮੈਂ ਨਹੀਂ ਪਾਉਂਗਾ ਤੁਹਾਡੇ ਤੇ ਫਿਰ ਵੀ ਉਹਨੇ ਮੇਰੇ ਵੀਰੇ ਤੇ ਦਾਤ ਪਾਇਆ ਉਹਦੇ ਕੋਲ ਬੇਨਜਾ ਜੀ ਦਾਤ ਚਕਾ ਕੇ ਉਹਦੇ ਫਿੰਗਰਪ੍ਰਿੰਟ ਲੈ ਕੇ ਉਹ ਨੋਟਿਸ ਕਰ ਦਿੱਤਾ ਪਰਚੇ ਦੇ ਵਿੱਚ ਛੂਟਾ ਮੁਕਦਮਾ ਦਰਜ ਹੋਇਆ ਛੂਟਾ ਮੁਕਦਮਾ ਬੇਬੁਨਿਆਦੀ ਮੁਕਦਮਾ ਜਿੱਥੇ ਮੇਰੇ ਦੋਨੇ ਭਰਾ ਸਾਡਾ ਸਿਰ ਤੇ ਕੋਈ ਨਹੀਂ ਕੋਈ ਚਾਚਾ ਨਹੀਂ ਕੋਈ ਤਾਇਆ ਨਹੀਂ ਮੇਰੇ ਦੋ ਭਰਾ ਮੇਰੀ ਮਾਂ ਦੇ ਕਮਾਉਂਦਾ ਸਾਧਨਾ ਇਹ ਤਾਂ 2018 ਦਾ ਮੁਕੱਦਮਾ ਪਰ ਹੁਣ ਕੀ ਗੱਲ ਹੋਈ ਜਿਹੜਾ ਹੁਣ ਡੈਥ ਹੋਈ ਆ ਉਹਨੂੰ ਵੀਰ ਜੀ 22 ਤਰੀਕ ਨੂੰ ਤਰੀਕ ਸੀਗੀ ਉਹਦੇ ਵਿੱਚ ASI ਦੀ ਗਵਾਹੀ ਸੀਗੀ ਉਹ ਆਪਣੀ ਗਵਾਹੀ ਤੇ ਆਇਆ ਸੀਗਾ ਤਰੀਕ ਤੇ ਜੀ ਵੀ ਕਹਿੰਦੀ ਓਥੇ ਹਾਂਜੀ ਵੀਰ ਜੀ ਮੈਂ ਆਪਣੇ ਭਰਾਵਾਂ ਨਾਲ ਸ਼ੁਰੂ ਤੋਂ ਤਰੀਕਾ ਪੁੱਗਤੀਆਂ ਨੇ ਮੇਰੇ ਵੀਰਾ ਦੇ ਕੇਸ ਤੋਂ ਬਾਅਦ ਹੀ ਮੇਰਾ ਵਿਆਹ ਹੋਇਆ ਉਸ ਤੋਂ ਬਾਅਦ ਦੀ ਹੁਣ ਤੱਕ ਮੈਂ ਆਪਣੇ ਭਰਾਵਾਂ ਨਾਲ ਤਰੀਕਾ ਪੁੱਗਦੀ ਕਿ ਇਹਨਾਂ ਨੂੰ ਕੋਈ ਵੀ ਨਜਾਇਜ਼ੀ ਜੀ ਉਹ ਤੁਹਾਨੂੰ 22 ਤਰੀਕ ਨੂੰ ਕੀ ਕਹਿੰਦਾ ਸੀ ASI ਸੋਰਸ ਜੀ ਬਜੀ ਉਹ ਅੰਦਰੋਂ ਕਿ ਜਿੱਦਾਂ ਇਹ ਅਦਾਲਤ ਚ ਆਇਆ ਉਹਨੇ ਆ ਕੇ ਮੇਰੇ ਭਰਾਵਾਂ ਦੇ ਅੱਗੇ ਗੱਲ ਰੱਖੀ ਕਿ ਐਂਟੀ ਪਾਰਟੀ 7 ਲੱਖ ਰੁਪਿਆ ਮੰਗਦੀ ਪਈ ਆ ਤੁਹਾਡਾ ਸਮਝੌਤਾ ਮੈਂ ਕਰਾ ਦੂੰਗਾ ਐਸੇ ਗੱਲ ਨੂੰ ਲੈ ਕੇ ਮੇਰੇ ਛੋਟੇ ਭਰਾ ਨੇ ਦਿਮਾਗ ਤੇ ਟੈਨਸ਼ਨ ਪਾ ਲਈ ਕਿ ਅਸੀਂ 7 ਲੱਖ ਰੁਪਿਆ ਕਿੱਥੋਂ ਦੇਣਾ ਮੇਰੇ ਭਰਾ ਤਾਂ ਆਪਣੇ ਘਰ ਗੁਜ਼ਾਰੀ ਲਈ ਮਸਾ ਹੀ ਜਿੰਨਾ ਕਮਾਉਂਦੇ ਘਰ ਚ ਮਸਾ ਲੱਗਦਾ ਮੇਰੀ ਮਾਂ ਕੰਮ ਕਰਦੀ ਆ ਅਸੀਂ 7 ਲੱਖ ਰੁਪਿਆ ਨਹੀਂ ਦੇ ਸਕਦੇ ਉਸ ਦੋ ਬਾਦਿਆ ਸਾਈ ਨੇ ਪਤਾ ਨਹੀਂ ਦੂਜੀ ਕਿਹੜੀ ਗੱਲ ਉਹਨੂੰ ਕੱਲੇ ਨੂੰ ਲਿਜਾ ਕੇ ਗਈ ਜਿਹੜਾ ਆਪਣੇ ਦਿਮਾਗ 'ਚ ਘਰ ਕਰ ਗਿਆ ਕਰਿਆ ਕਿ ਉਹਨੇ ਮੇਰੇ ਵੀਰੇ ਨਾਲ ਮੇਰੀ ਮਾਂ ਨਾਲ ਗੱਲ ਕੀਤੀ ਕਿ ਅਸੀਂ 7 ਲੱਖ ਨਹੀਂ ਦੇ ਸਕਦੇ ਸਾਨੂੰ ਅਗਰ ਜੇਲ ਹੋ ਜਾਂਦੀ ਆ ਮੇਰਾ ਟੱਬਰ ਰੁੱਲ ਜਾਊਗਾ ਮੇਰਾ ਬੱਚਾ ਰੁੱਲ ਜਾਊਗਾ ਇਹ ਹੀ ਗੱਲ ਕਰਕੇ ਉਹ ਰਾਤ ਸੁੱਤਾ ਸਾਨੂੰ 3 ਵਜੇ ਪਤਾ ਲੱਗਾ ਜਦੋਂ ਪੱਕੇ ਨਾਲ ਲੱਗੇ ਮਰਿਆ ਲਟਕਿਆ ਤੁਸੀਂ ਦੇਖਿਆ ਉਹਨੂੰ ਬੱਸ ਕਿ ਸਾਡੇ ਅੱਧਾ ਜਿਹਾ ਸਾਡਾ ਭਰਾ ਨਿਕਲ ਗਿਆ ਇਸ ਕੇਸ ਦੀ وجہ ਦੇ ਨਾਲ ਮਮਾ ਜੀ ਹੁਣ ਤੁਹਾਡੇ ਭਰਾ ਚਲ ਗਿਆ ਦੁਨੀਆ ਚੋਂ ਤੇ ਬੱਚੇ ਅਸੀਂ ਇਨਸਾਫ ਦੀ ਮੰਗ ਕਰਦੇ ਜਿਹੜੇ ਪੁਲਿਸ ਨੇ ਜਿੰਨੂੰ ਪੁਲਿਸ ਕੇਸ ਬਣ ਗਿਆ ਪੁਲਿਸ ਕੇਸ ਡੀ ਐਮ ਸੀ ਵਾਲੇ ਨੇ ਸਾਨੂੰ ਲਾਸ਼ ਨਹੀਂ ਦਿੱਤੀ ਉਹਨਾਂ ਨੇ ਕਿਹਾ ਕਿ ਪੁਲਿਸ ਕੇਸ ਬਣਿਆ ਪੁਲਿਸ ਸਵੇਰੀ ਆਈ ਮੌਕਾ ਵੇਖਿਆ ਮੇਰੇ ਭਰਾ ਕੋ ਬਿਆਨ ਬਿਆਨ ਕਰਵਾ ਕੇ ਵੀ ਉਹਦੇ ਕੋ ਖਾਲੀ ਪੇਜ ਦੇ ਉੱਤੇ ਸਿਆਲ ਲੈ ਕੇ ਸਾਡੇ ਕੋ ਫੋਨ ਦੀ ਵੀ ਉਹਨਾਂ ਨੇ ਕਸਟਡੀ ਆਪਣੇ ਕੋਲ ਲਈ ਜਿਹਦੇ ਵਿੱਚ ਮੇਰੇ ਭਰਾ ਦੀ ਸੁਸਾਈਡ ਵੀਡੀਓ ਸੀਗੀ ਉਹਨਾਂ ਨੇ ਪਤਾ ਨਹੀਂ ਉਹ ਡਿਲੀਟ ਕਰਤੀ ਕੀ ਕਰਤਾ ਸ਼ਿੰਗਾਰ ਇਨਸਪੈਕਟਰ ਨੇ ਬਿਲਕੁਲ ਕਾਰਵਾਈ ਨਹੀਂ ਕੀਤੀ ਕਹਿੰਦਾ ਕੋਈ ਕਾਨੂੰਨੀ ਕਾਰਵਾਈ ਨਹੀਂ ਦੂਸਰੇ ਦੇ ਜਿਸਲੇਮ ਟਾਬਰੀ ਥਾਣੇ ਦਾ ਥੋੜਾ ਮੋਬਾਈਲ ਹੱਥਕ ਨਹੀਂ ਮਿਲੇ ਨਹੀਂ ਮਿਲਿਆ ਉਹਨਾਂ ਨੇ ਨਾ ਸਾਨੂੰ ਫੋਨ ਦਿੱਤਾ ਨਾ ਕੋਈ ਕਾਰਵਾਈ ਕੀਤੀ ਜਿੱਦਾਂ ਕਿ ਪਹਿਲਾਂ ਪੁਲਿਸ ਵਾਲਿਆਂ ਨੇ ਕੀਤਾ ਹੁਣ ਪੁਲਿਸ ਨੇ ਕਿੱਦਾਂ ਦੀ ਮੰਗ ਕਰਦੇ ਤੁਸੀਂ ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਸ਼ੁਰੂ ਤੋਂ ਜਦੋਂ ਦਾ ਕੇਸ ਸ਼ੁਰੂ ਹੋਇਆ ਹੁਣ ਤੱਕ ਲੈ ਕੇ ਸਾਡੇ ਨਾਲ ਬਸ ਬੇਨਿਆਈ ਹੁੰਦੀ ਆ ਰਹੀ ਆ ਸਾਡੇ ਨਾਲ ਕੋਈ ਵੀ ਨਿਆ ਵਾਲੀ ਗੱਲ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਸ਼ੁਰੂ ਤੋਂ ਉਹੀ ਤੱਕਾ ਕੀਤਾ ਮੇਰੇ ਵੀਰਿਆਂ ਦੇ ਨਾਲ ਮੈਂ ਚਾਹਨੀ ਆ ਵੀ ਮੇਰਾ ਇੱਕੋ ਇੱਕ ਵੀਰ ਜਿਹੜਾ ਵਜਿਆ ਵਾ ਮੈਨੂੰ ਉਹਦੀ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਉਹਦਾ ਛੁਟਕਾਰਾ ਇਸ ਕੇਸ ਤੋਂ ਹੋ ਜੇ ਸੜਈ ਕੁਝ ਕਮਾਂਦ ਜਰੀਆ ਸੀ ਔਰ ਕੁਝ ਨਹੀਂ ਮੰਗਦੇ ਆਪਣੇ ਵੀਰ ਦੇ ਸਲਾਮਤੀ ਮੰਗਦੇ ਆ ਕਿ ਕੱਲੂ ਅਗਰ ਮੇਰੇ ਵੀਰ ਨੂੰ ਕੋਈ ਔਰ ਵੀ ਝੱਟ ਮਾਰਦਾ ਤੇ ਮੈਂ ਐਂਟੀ ਪਾਰਟੀ ਦਾ ਨਾਮ ਲਵਾਂਗੀ ਕਿ ਮੇਰੇ ਵੀਰ ਨੂੰ ਕੱਲੂ ਕੋਈ ਵੀ ਇਸ ਨੂੰ ਵੀ ਕੁਝ ਕਰ ਜਾਂਦਾ ਤੇ ਐਂਟੀ ਪਾਰਟੀ ਇਸ ਕੰਮ ਤੇ ਜ਼ਿੰਮੇਵਾਰ ਹੋਏਗੀ ਮਾਜੀ ਮੇਰਾ ਨਾਮ ਵੀਰੇ 사ਜਨ ਆ ਜੀ ਇਹ ਕੀ ਹੋਇਆ ਸੀ ਬਾਈ ਜੀ ਜੀ ਮੈਂ ਉਸ ਦਿਨ 22 ਜੁਲਾਈ ਨੂੰ ਵੀਰੇ ਦਾ ਮੈਨੂੰ ਫੋਨ ਆਇਆ ਸੀ ਕਿ ਕਹੇ ਮੇਰੀ ਤਰੀਕ ਆ ਤੇ ਮੈਂ ਉਹਨਾਂ ਨੇ ਕਿਹਾ ਤੂੰ ਮੇਰੇ ਨਾਲ ਚੱਲ ਆਪਾਂ ਜਾ ਕੇ ਆਣਾ ਉੱਥੇ ਮੈਂ ਉਹਨਾਂ ਦੇ ਨਾਲ ਗਿਆ ਉਹਨਾਂ ਦੇ ਨਾਲ ਉਹਨਾਂ ਦਾ ਵੱਡਾ ਵੀਰਾ ਸਾਜਨ ਤੇ ਉਹਨਾਂ ਦੀ ਸਿਸਟਰ ਵੀ ਸੀਗੇ ਨਾਲ ਤੇ ਜਦੋਂ ਉੱਥੇ ਗਏ ਤੇ ਉਹਨਾਂ ਦੀ ਕੋਈ ਗੱਲਬਾਤ ਹੋਈ ਸੀਗੀ ਆਪਣੇ ਸਵਰਨ ਸਿੰਘ ਜੀ ਦੇ ਨਾਲ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਨਾਲ ਰਾਜੀ ਨਾਮ ਕਰਨ ਨਾਲ ਜਿਨ੍ਹਾਂ ਦਾ ਕੇਸ ਚੱਲਦਾ ਸੀਗਾ ਤੇ ਉਹਨਾਂ ਨੇ 7 ਲੱਖ ਦੀ ਡਿਮਾਂਡ ਕੀਤੀ ਸੀਗੀ ਤੇ ਵੀਰੇ ਨੂੰ ਉਸ ਦਿਨ ਉਸ ਦਿਨ ਤੋਂ ਲੈ ਕੇ ਬਹੁਤ ਜ਼ਿਆਦਾ ਟੈਨਸ਼ਨ ਸੀਗੀ ਤੇ ਉਹਨਾਂ ਨੇ 28 ਜੁਲਾਈ ਨੂੰ ਰਾਤ ਨੂੰ ਫਾਹ ਲੈ ਕੇ ਇਹ 22 ਦਿਨੋਂ ਏਐਸਏ ਵੀ ਸੌਰਵ ਸਿੰਘ ਨੇ ਮੰਗੇ ਸੀ ਹਾਂਜੀ ਜੀ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਉਹ ਉਹਨਾਂ ਦੇ ਜਿਹੜਾ ਨਾ ਕੇਸ ਚੱਲਦਾ ਉਹਨਾਂ ਦੇ ਉਹਨਾਂ ਨੇ 7 ਲੱਖ ਦੀ ਡਿਮਾਂਡ ਕੀਤੀ ਹੈ ਕਿ ਤੁਹਾਡੇ ਨਾਲ ਰਾਜੀਨਾਮਾ ਕਰ ਲਵਾਂਗੇ ਉਹਦੀ ਟੈਨਸ਼ਨ ਲੈ ਗਈ ਹਾਂਜੀ ਉਹਨਾਂ ਨੇ ਉਸ ਦਿਨ ਤੋਂ ਖਾਣਾ ਪੀਣਾ ਉਹਨਾਂ ਨੇ ਥੋੜਾ ਘਟਾ ਦਿੱਤਾ ਇਹ ਨਾ ਕਿਸੇ ਨਾਲ ਗੱਲ ਵਗੈਰਾ ਕਰਦੇ ਇਹਨਾਂ ਫੋਨ ਚੱਕਦੇ ਸੀ ਇਹ ਉਸ ਚੀਜ਼ ਦੀ ਫਿਕਰ ਹੈ ਆ ਸਰਾਨੀ ਮੱਧਜੀ ਜਿਹੜੇ ਤੁਹਾਡੇ ਮੁੰਡੇ ਦੀ ਡੈਥ ਹੋ ਗਈ ਹੈ ਜਾਂ ਪਰਚੇ ਪੈ ਗਏ ਤੁਹਾਡੇ ਮੁੰਡੇ ਦੀ ਕੀ ਕਹਿਣਾ ਚਾਹੁੰਦੇ ਜੀ ਮੈਂ ਕਹਿਣਾ ਚਾਹੁੰਦੀ ਕਿ 7 ਸਾਲ ਹੋ ਗਿਆ ਮਕਦਮਾ ਚੱਲਦੇ ਇਹਨਾਂ ਹੋルダー ਕੇ ਬਾਈ ਤਰੀਕ ਸੀਓ ਦੀ 22 ਤਰੀਕ ਵਾਲੇ ਦਿਨ ਉਹ ਚੁੱਪ ਚੁੱਪ ਰਹਿ ਲੱਗ ਪਿਆ ਉਹਨੇ ਮੇਰੇ ਤੇ ਮੇਰੇ ਬੇਟੇ ਨਾਲ ਸ਼ੇਅਰ ਕੀਤੀ ਗੱਲ ਸਾਰੀ ਮੈਂ ਤਾਂ ਕਿਹਾ ਬੇਟਾ ਤੂੰ ਇਤਨਾ ਕਰੇ ਕੋਈ ਨਾ ਮੈਂ ਕੋਈ ਪਹਿਮਾ ਤੇ ਕਰਵਾ ਲੂੰਗੀ ਉਹਨਾਂ ਨੇ ਨਾ ਇੱਕ ਵੀ ਗੱਲ ਨਾ ਮੇਰੀ ਸੁਣੇ ਜਾ ਕੇ ਕੋਲੇ ਲਿਆ ਰਹਾ ਮਤਲਬ ਟੈਨਸ਼ਨ ਲਈ ਨਹੀਂ ਟੈਨਸ਼ਨ ਲਈ ਬਹੁਤ ਟੈਨਸ਼ਨ ਲੈ ਗਿਆ ਉਹ ਤੇ ਕਿਹਨੂੰ ਦੋਸ਼ੀ ਮੰਨਦੇ ਉਹਦੀ ਮੋਂ ਤਾਂ ਦੋਸ਼ੀ ਕਿਹਨੂੰ ਮੰਨਦੇ ਦੀਪਕ ਨੂੰ ਭਾਈ ਦੀਪਕ ਸਿੰਘਲਾ ਦੀਪਕ ਸਿੰਘਲਾ ਦੀਪਕ ਸਿੰਘਲਾ ਤੇ ਸ਼ੁਭਮ ਸਚੀ ਇਹਨਾਂ ਭਾਈ ਸਾਰੇ ਦੋਚੇ ਆ ਇਹਨਾਂ ਦੇ ਭਾਈ ਖਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਭਾਈ ਸਖਤ ਤੋਂ ਸਖਤ ਕਾਰਵਾਈ ਐ ਐਸ ਸੁਰਨ ਸਿੰਘ ਦਾਰੇ ਭਾਈ ਉਹਦੇ ਨੇ ਮਿਲੋ ਆਪ ਉਹ ਤਰੀਕ ਤੇ ਗਿਆ ਭਾਈ ਮੈਂ ਗਵਾਮ ਮੈਂ ਪੁਲਸ ਵਾਲ ਖਾਣੇ ਵੀ ਗਿਆ ਆਪਣੇ ਕੰਪਲੀਟ ਕਰਾਨੇ ਗਏ ਉਹਨਾਂ ਨੇ ਮੈਨੂੰ ਇੰਨੀ ਟੌਰਚਰ ਕੀਤਾ ਮੇਰੇ ਭਰਾ ਨੂੰ ਜੋ ਸਾਨੂੰ ਟੌਰਚਰ ਕੀਤਾ ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ ਕਿ ਬੇਸ ਸੁਰਨ ਸਿੰਘ ਵੀ ਭਾਈ ਇਸ ਕੇਸ ਦਾ ਜ਼ਿੰਮੇਵਾਰ ਹੈ ਪਈ ਉਹਨੇ ਹੀ ਸਾਨੂੰ ਕਿਹਾ ਕਿ ਮੈਨੂੰ 7 ਲੱਖ ਰੁਪਏ ਦੇ ਮੈਨੂੰ ਮੈਨੂੰ ਦੇ ਦੋ ਤੁਸੀਂ ਮੈਂ ਤੁਹਾਨੂੰ ਰਾਈ ਨਾਮਾ ਕਰਕੇ ਦਿਖਾਉਣਾ ਮੈਨੂੰ ਦੂਜੀ ਪਾਰਟੀ ਨੇ ਮੰਗ ਕੀਤੀ ਕਿ ਉਹਨਾਂ ਕੋਲ 7 ਲੱਖ ਰੁਪਏ ਉਹਨਾਂ ਨੇ ਕਹਿੰਦੇ ਸਾਡੇ ਕੋਲ ਡੀ ਐਮ ਸੀ ਦੇ ਬਿੱਲ ਵਗੈਰਾ ਪਏ ਆ ਕਿ ਸਾਨੂੰ 7 ਲੱਖ ਰੁਪਏ ਦਿਵਾਓ ਮੈਂ ਫੈਸਲੇ ਤਾਂ ਪ੍ਰੈਸ਼ਰ ਬਣਾਇਆ ਪ੍ਰੈਸ਼ਰ ਬਣਾਇਆ ਭਾਈ ਮੇਰਾ ਪ੍ਰਾਪਾ ਮੇਰਾ ਪ੍ਰਾਪਾ ਭਾਜੀ ਜਾਣ ਵਾਲਾ ਨਹੀਂ ਜੀਗਾ ਮੇਰਾ ਪ੍ਰਾਪਾ ਮੈਂ ਕਹਿੰਦਾ ਜਿਹੜੀ ਦੁਕਾਨ ਤੇ ਕੰਮ ਕਰਦਾ 9 ਵਜੇ ਕੰਮ ਤੋਂ ਆਇਆ ਭਾਜੀ ਤੇ ਤੁਸੀਂ ਉਹਦੇ ਕਹਿੰਦੇ ਆਪਾਂ ਉਹਦੀ ਵੀ ਗਵਾਈ ਕਰਾ ਦੇਵਾਂਗੇ ਮਗਰ ਮੇਰਾ ਪ੍ਰਾਪਾ ਤਾਂ ਜਾਣ ਵਾਲਾ ਨਹੀਂ ਜੀਗਾ ਹਾਂਜੀ ਹਾਂਜੀ ਸਰ ਕੀ ਨਾਜੀ ਆਪਣਾ ਕਿਹੜੇ ਮਿਟਵਾਇਆ ਮੇਰਾ ਨਾਮ ਐਸ.ਐਚ. ਸਵਰਨ ਸਿੰਘ ਆ ਮੈਂ ਡਾਰ ਹੋ ਗਿਆ ਚੁੱਕਾ ਮੈਂ ਗਵਨਤੋ ਮੀ 2022 ਚ ਮੈਂ ਡਾਰ ਹੋਇਆ ਸੀਗਾ ਤੇ 4 ਸਰ ਹੋਗੇ ਮੇਨੂੰ ਡਾਰ ਹੋਏ ਨੂੰ ਇੱਕ ਮੁਕੱਦਮਾ ਨੰਬਰ 155 ਅੰ 2018 ਬਈ ਉਹਨਾਂ ਦੇ ਇੱਕ ਦੋ ਮਤਲਬ ਚਾਰ ਬੰਦਾ ਦੀ ਬੱਚਾ ਚੱਲਦੀ ਜਿਨ੍ਹਾਂ ਵਿੱਚੋਂ ਇੱਕ ਬੰਦੇ ਨੇ 28 ਤਰੀਕ ਨੂੰ ਸੁਸਾਈਡ ਕਰ ਲੀਏ ਅੱਜ ਉਹਨਾਂ ਦੇ ਬ੍ਰਦਰ ਨੇ ਇੱਕ ਪ੍ਰੈਸ ਕਾਨਫਰੈਂਸ ਦੇ ਰਾਹੀਂ ਦੱਸਿਆ ਟੋੜੇ ਦੇ ਇੰਜਾਮ ਲਗਾਏ ਕਿ ਉਹਨਾਂ ਨੇ 7 ਲੱਖ ਰੁਪਏ ਕਿਹਾ ਵੀ ਤੁਹਾਡਾ ਫੈਸਲਾ ਕਰਾ ਲੈਂਦੇ ਆ ਅਦਾਲਤ ਨੇ ਤਾਂ ਮੇਰੀ ਗਵਾਹੀ ਲੈ ਲਈ ਕਰਾਸ ਹੋ ਗਿਆ ਸੀ ਕਿ ਮੈਂ ਕਿਸੇ ਨਾਲ ਕੋਈ ਇਹ ਦੇਹੀ ਗੱਲ ਨਹੀਂ ਕੀਤੀ ਮੀ ਜਿਹੜਾ ਵੀ ਮੇਰੇ ਉੱਤੇ ਉਹਨਾਂ ਨੇ ਗਲਤ ਦਾਮਦਤਾ ਲਾਇਆ ਮੈਨੂੰ ਐਸ ਕੋਈ ਪੈਸਾ ਵਾਲੇ ਕੋਈ ਨੌਲੇਜ ਨਹੀਂ ਮੈਂ ਕਿਸੇ ਨੂੰ ਕੋਈ ਐਸ ਉਸ ਕਾਲਵਾਰੇ ਮੈਨੂੰ ਕੋਈ ਇਲਮ ਨਹੀਂ ਇਸ ਵਾਈਟ ਦੀ ਗੈਡੀ ਕੋਈ ਸੀ ਹਾਂ ਜੀ ਗਵਾਹੀ ਹੋਈ ਹੈ ਮੇਰੀ ਕਰਾਸ ਹੋਇਆ ਉਹਦੇ ਗਬਕੀਨਾਂ ਦਾ ਨਾਂ ਮੁਕਰਾ ਕਰਕੇ ਗਿਆ ਮੇਰੇ ਨਾਲ ਉਹਨਾਂ ਦਾ ਉਸ ਤੋਂ ਬਾਅਦ ਮੇਰਾ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ ਮੈਂ ਅਦਾਲਤ 'ਚੋਂ ਆਪਦੇ ਘਰ ਆ ਗਿਆ ਮੇਰਾ ਕੋਈ ਸਬੰਧ ਨਹੀਂ ਇਹਨਾਂ ਨਾਲ ਅਦਾਲਤ ਨੇ ਜੋ ਕਰਨਾ ਅਦਾਲਤ ਨੇ ਕਰਨਾ ਉਹਨਾਂ ਨੇ ਇਹ ਵੀ ਕਹਿਣਾ ਸੀ ਵੀ ਜਦੋਂ ਇਹ ਮੁਕੱਦਮਾ ਦਰਜ ਹੋਇਆ ਉਸ ਦੌਰਾਨ ਜਿਹੜਾ ਹਥਿਆਰ ਘਰਾਉਂਦੀ ਉਹਦੇ ਜਿਹੜੇ ਫਿੰਗਰਪ੍ਰਿੰਟ ਹੈ ਉਹ ਵੀ ਸਾਡੇ ਤੋਂ ਜ਼ਬਤਕੀ ਕਰਵਾਏਗੇ ਇਸ ਵਾਰ ਇਹ ਕੋਈ ਇਲਮ ਨਹੀਂ ਹੈ ਮੈਨੂੰ ਵੀ ਮੈਂ ਇਸ ਵਾਰ ਕੋਈ ਉਸ ਟਾਈਮ ਬਾਰੇ ਕੋਈ ਨੌਲੇਜ ਨਹੀਂ ਮਨਨ ਮੈਂ ਬਿਲਕੁਲ ਹੀ ਪੁੱਜ ਚੁੱਕਾ ਹਾਂ ਮੈਨੂੰ ਕੋਈ ਮੁਕੱਦਮੇ ਬਾਰੇ ਨੌਲੇਜ ਨਹੀਂ ਹੈ ਜਿੱਤੇ ਜ਼ਬਰਦਸਤੀ ਕਹਿੰਦੇ ਕਿ ਫਿੰਗਰਪ੍ਰਿੰਟ ਦਾ ਕੋਈ ਹੋ ਸਕਦਾ ਕੁਝ ਮੇਰੇ ਵਿੱਚ ਫਿੰਗਰਪ੍ਰਿੰਟ ਉਹਨਾਂ ਨੇ ਜੇ ਕਰਾਉਣੇ ਆ ਉਹ ਤੋਂ ਕਰਾ ਸਕਦਾ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈ ਫਿੰਗਰਪ੍ਰਿੰਟ ਅਦਾਲਤ ਦੇ ਹੁਕਮ ਨਾਲ ਚੈੱਕ ਹੁੰਦੇ ਨੇ ਮੈਂ ਮੇਰਾ ਕੋਈ ਅਦਾਲਤ ਉਹਦਾ ਸੰਬੰਧ ਨਹੀਂ ਹੈ ਉਹ ਕਹਿੰਦੇ ਵੀ ਇਹ ਝੂਠਾ ਮੁਕੱਦਮਾ ਦੀ ਸਾਡੇ ਕੋਲ ਕੋਈ ਹਥਿਆਰ ਹੈ ਹੀ ਨਹੀਂ ਸੀ ਹਥਿਆਰ ਆਪਣੇ ਕੋਲੋਂ ਪਾਇਆ ਗਿਆ ਨਹੀਂ ਹਥਿਆਰ ਇਹ ਤਾਂ ਹੋਣੀ ਜ਼ਰੂਰਦਾ ਵੀ ਹਥਿਆਰ ਨਾ ਹੋਵੇ ਹਟਿਆ ਉਹਨਾਂ ਤੋਂ ਬਰਾਮਦ ਕਰਕੇ ਹੀ ਪਾਇਆ ਉਹਨਾਂ ਤੇ ਪਰ ਜਿਹੜੀ ਪੈਸੀ ਵਾਲੀ ਗੱਲ ਕਰਦੇ ਆ ਕਹਿੰਦੇ ਉਸ ਦਿਨ ਉਹ ਡਿਪਰੈਸ਼ਨ ਚ ਆ ਗਏ ਵੀ ਤੁਸੀਂ ਨਾ ਨਾ ਮੈਂ ਤਾਂ ਕੋਈ ਉਹਨਾਂ ਨਾਲ ਫੈਸਲੇ ਬਾਰੇ ਗੱਲ ਨਹੀਂ ਮੈਂ ਤਾਂ ਨਾ ਹੀ ਮੈਂ ਤਾਂ ਜਦੋਂ ਅਦਾਲਤ ਦੇ ਵਿੱਚ ਕੇਸ ਚੱਲਦਾ ਉਹਦਾ ਫੈਸਲਾ ਮੈਂ ਕੌਣਾ ਕਰਾਉਣ ਬਣਾ ਮੈਨੂੰ ਕੋਈ ਅਧਿਕਾਰੀ ਨਹੀਂ ਆਉਂਦਾ ਜੋ ਮੈਂ ਅਦਾਲਤ ਨੂੰ ਅਦਾਲਤ ਦੇ ਹੁਕਮ ਨੂੰ ਅਟਲ ਉਹਦੇ ਦਗਲਦਾਜੀ ਕਰਾ ਮਤਲਬ ਜਿਹੜੇ ਇਲਜ਼ਾਮ ਉਹਨਾਂ ਤੁਸੀਂ ਨਿਕਾੜਦੇ ਹੋ ਸਾਰੇ ਨਹੀਂ ਇਹਨਾਂ ਬਾਰੇ ਮੈਂ ਇਹ ਬਿਲਕੁਲ ਬੇਕਾਰ ਹੈ ਬੇ ਬਣਿਆ ਨਾ ਕੋਈ ਵੰਦ ਨਹੀਂ